ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਹਰਵਿੰਦਰ ਸਿੰਘ ਬੱਦਨ। ਤਰਨਤਾਰਨ ਦੇ ਨੌਸ਼ਹਿਰਾ ਪੰਨੂਆਂ ਦੇ ਵਿੱਚ ਕੱਲ ਦੇਰ ਸ਼ਾਮ ਇੱਕ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਨੌਜਵਾਨ ਕਬੱਡੀ ਦਾ ਖਿਡਾਰੀ ਸੀ ਤੇ ਕਿਸੇ ਨੇ ਗੋਲੀਆਂ ਮਾਰੀਆਂ ਤੇ ਗੋਲੀਆਂ ਮਾਰਨ ਤੋਂ ਬਾਅਦ ਉਹ ਨੌਜਵਾਨ ਉੱਥੋਂ ਫਰਾਰ ਹੋ ਗਏ। ਸਾਰੇ ਮਾਮਲੇ ਦੀ ਘੋਖ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੇ ਉੱਤੇ ਵੱਖ-ਵੱਖ ਥਿਊਰੀਆਂ ਦੇ ਉੱਤੇ ਕੰਮ ਕਰ ਰਹੀ ਹੈ, ਪਰ ਜੋ ਹੁਣ ਤੱਕ ਇੱਕ ਮਸਲਾ ਸਾਹਮਣੇ ਆਇਆ ਹੈ, ਸਿਵਾਏ ਇਹ ਕਿ ਸਿਰਫ ਗੋਲੀਆਂ ਮਾਰ ਕੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਜਾਂ ਨਿੱਜੀ ਰੰਜਿਸ਼ ਸੀ, ਇਹ ਚਰਚਾ ਤੋਂ ਇਲਾਵਾ ਇੱਕ ਹੋਰ ਥਿਊਰੀ ਹੈ ਜੋ ਨਿਕਲ ਕੇ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਜੋ ਨੌਜਵਾਨ ਜਿਸ ਦਾ ਕਤਲ ਹੋਇਆ ਹੈ, ਉਹ ਇੱਕ ਨਾਮੀ ਗੈਂਗਸਟਰ ਦਾ ਚਚੇਰਾ ਭਰਾ ਹੈ ਅਤੇ ਉਹ ਗੈਂਗਸਟਰ ਵਿਦੇਸ਼ ਵਿੱਚ ਬੈਠਾ ਹੈ। ਨੌਸ਼ਹਿਰਾ ਪੰਨੂਆਂ ਦੇ ਵਿੱਚ ਉਸ ਗੈਂਗਸਟਰ ਦਾ ਨਾਮ ਵੀ ਬਹੁਤ ਚੱਲਦਾ ਹੈ ਤੇ ਉਸੇ ਦਾ ਇਹ ਚਚੇਰਾ ਭਰਾ ਹੈ। ਇਹ ਵੀ ਥਿਊਰੀ ਜੋੜੀ ਜਾ ਰਹੀ ਹੈ ਕਿ ਇਹ ਨੌਜਵਾਨ ਫਿਰੌਤੀਆਂ ਮੰਗਣ ਦਾ ਕੰਮ ਕਰ ਰਿਹਾ ਸੀ ਅਤੇ ਜਿਸ ਦੌਰਾਨ ਇਸ ਦਾ ਕਤਲ ਹੋਇਆ, ਉਸ ਦੌਰਾਨ ਵੀ ਉਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਗਿਆ ਹੋਇਆ ਸੀ। ਹਾਲਾਂਕਿ ਇਸ ਨੌਜਵਾਨ ਦੇ ਪਿਤਾ ਦਾ ਇਹ ਬਿਆਨ ਹੈ ਕਿ ਦਿਹਾੜੀਆਂ ਕਰ ਕਰਕੇ ਉਸਨੇ ਮੁੰਡਾ ਪਾਲਿਆ, ਮਹੀਨਾ ਡੇਢ ਮਹੀਨਾ ਪਹਿਲਾਂ ਹੀ ਉਸ ਦਾ ਵਿਆਹ ਕੀਤਾ ਗਿਆ ਸੀ, ਗੋਲੀਆਂ ਮਾਰ-ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਇੱਕ ਪਾਸੇ ਜਾਂਚ ਦੀ ਗੱਲ ਆਖ ਰਹੀ ਹੈ, ਪਰ ਜੋ ਹੁਣ ਤੱਕ ਦੀ ਇੱਕ ਸੂਚਨਾ ਕਹਿ ਲਈਏ ਜਾਂ ਫਿਰ ਇੱਕ ਸੂਤਰਾਂ ਦੇ ਮੁਤਾਬਕ ਇੱਕ ਖਬਰ ਸਾਹਮਣੇ ਆਈ ਹੈ ਕਿ ਇਹ ਨੌਜਵਾਨ ਫਿਰੌਤੀਆਂ ਮੰਗਣ ਦਾ ਕੰਮ ਕਰਦਾ ਸੀ। ਦੱਸਿਆ ਜਾ ਰਿਹਾ ਕਿ ਨੌਸ਼ਹਿਰਾ ਪੰਨੂਆਂ ਦੇ ਵਿੱਚ ਇੱਕ ਵੱਡਾ ਨਾਮ ਹੈ ਗੈਂਗਸਟਰ ਸਤਨਾਮ ਸੱਤਾ ਅਤੇ ਜੋ ਇਹ ਮ੍ਰਿਤਕ ਨੌਜਵਾਨ ਹੈ ਉਸੇ ਗੈਂਗਸਟਰ ਸਤਨਾਮ ਸੱਤਾ ਦਾ ਚਚੇਰਾ ਭਰਾ ਹੈ ਅਤੇ ਇਸ ਦਾ ਪਹਿਚਾਣ ਸੁਖਵਿੰਦਰ ਸਿੰਘ ਉਰਫ ਨੋਨੀ ਪੁੱਤਰ ਗੁਰਪ੍ਰੀਤ ਸਿੰਘ, ਜੋ ਕਿ ਨੌਸ਼ਹਿਰਾ ਪੰਨੂਆਂ ਦਾ ਵਾਸੀ ਹੈ। ਗੁਰਪ੍ਰੀਤ ਸਿੰਘ ਖੁਦ ਡਰਾਈਵਰੀ ਕਰਦਾ ਹੈ ਅਤੇ ਉਸ ਦਾ ਪੁੱਤਰ ਸੁਖਵਿੰਦਰ ਸਿੰਘ ਜਿਸ ਦਾ ਕਤਲ ਕੀਤਾ ਗਿਆ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜਿਸ ਜਗ੍ਹਾ ਤੇ ਗੋਲੀਆਂ ਮਾਰੀਆਂ ਗਈਆਂ ਨੇ ਉੱਥੇ ਹੀ ਇੱਕ ਦੁਕਾਨ ਹੈ ਅਤੇ ਇਹੀ ਜੋ ਹੁਣ ਤੱਕ ਸੂਚਨਾ ਮਿਲ ਰਹੀ ਹੈ ਕਿ ਉਸੇ ਦੁਕਾਨ ਤੋਂ ਜਾਂ ਉਸ ਦੁਕਾਨ ਦੇ ਨਜ਼ਦੀਕ ਜੋ ਮ੍ਰਿਤਕ ਹੈ ਸੁਖਵਿੰਦਰ ਸਿੰਘ, ਉਹ ਫਿਰੌਤੀ ਮੰਗਣ ਗਿਆ ਸੀ ਅਤੇ ਇਸੇ ਦੌਰਾਨ ਉੱਥੇ ਗੋਲੀਆਂ ਚੱਲੀਆਂ ਨੇ। ਇਹ ਵੀ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਸੇ ਜੋ ਦੁਕਾਨ ਹੈ, ਜੋ ਸਟੋਰ ਹੈ ਜਿਸ ਦੇ ਬਾਹਰ ਗੋਲੀਆਂ ਚੱਲੀਆਂ ਨੇ, ਉਸੇ ਦੁਕਾਨ ਦੇ ਮਾਲਕ ਵੱਲੋਂ ਹੋ ਸਕਦਾ ਹੈ ਕਿ ਆਪਣੀ ਰੱਖਿਆ ਕਰਦੇ ਹੋਏ ਗੋਲੀਆਂ ਚਲਾਈਆਂ ਹੋਣ, ਆਪਣਾ ਬਚਾਅ ਕਰਦਿਆਂ ਹੋਇਆਂ ਦੁਬਾਰਾ ਜਵਾਬੀ ਕਾਰਵਾਈ ਕੀਤੀ ਹੋਵੇ ਅਤੇ ਉਸੇ ਦੇ ਤਹਿਤ ਚੱਲਦਿਆਂ ਹੋਇਆਂ ਸੁਖਵਿੰਦਰ ਸਿੰਘ ਦੇ ਕੋਈ ਗੋਲੀ ਲੱਗੀ ਹੈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਹਾਲਾਂਕਿ ਮ੍ਰਿਤਕ ਸੁਖਵਿੰਦਰ ਸਿੰਘ ਦੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਜੇਕਰ ਚੌਂਕ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਨੇ ਤਾਂ ਉਹ 1.5 ਕਿੱਲਾ ਦੂਰ ਜਾ ਕੇ ਉਸ ਦੀ ਲਾਸ਼ ਕਿਉਂ ਮਿਲੀ ਹੈ। ਤਾਂ ਇੱਥੇ ਇੱਕ ਇਹ ਵੀ ਥਿਊਰੀ ਬਣਦੀ ਹੈ ਕਿ ਜਦੋਂ ਕ੍ਰੋਸ ਫਾਇਰਿੰਗ ਹੋਈ ਹੋਵੇਗੀ ਇਸ ਵਿਅਕਤੀ ਵਾਲੇ ਦੁਕਾਨਦਾਰ ਦੇ ਵਿਚਾਲੇ, ਤਾਂ ਗੋਲੀਆਂ ਵੱਜਣ ਤੋਂ ਬਾਅਦ ਹੋ ਸਕਦਾ ਹੈ ਕਿ ਮ੍ਰਿਤਕ ਸੁਖਵਿੰਦਰ ਦੂਰ ਤੱਕ ਭੱਜਿਆ ਹੋਵੇ ਅਤੇ ਭੱਜਦੇ ਭੱਜਦੇ ਉਸ ਦੀ ਜਾਨ ਨਿਕਲੀ ਹੋਵੇ। ਇਸ ਸਭ ਨੂੰ ਲੈ ਕੇ ਪੁਲਿਸ ਅਲੱਗ-ਅਲੱਗ ਥਿਊਰੀਆਂ ਦੇ ਉੱਤੇ ਕੰਮ ਕਰ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਮ੍ਰਿਤਕ ਸੁਖਵਿੰਦਰ ਸਿੰਘ ਹੈ, ਉਹ ਕਬੱਡੀ ਦਾ ਚੰਗਾ ਖਿਡਾਰੀ ਸੀ ਅਤੇ 1.5-2 ਮਹੀਨੇ ਹੀ ਪਹਿਲਾਂ ਉਸ ਦਾ ਵਿਆਹ ਕੀਤਾ ਗਿਆ ਸੀ ਅਤੇ ਪਰਿਵਾਰ ਹੁਣ ਇਨਸਾਫ ਦੀ ਮੰਗ ਕਰ ਰਹੇ ਨੇ। ਪਰ ਹੁਣ ਜੋ ਤੱਕ ਖਬਰਾਂ ਚੱਲੀਆਂ ਨੇ, ਉਸ ਤੋਂ ਬਾਅਦ ਜੋ ਇਹ ਥਿਊਰੀ ਸਾਹਮਣੇ ਆਈ ਹੈ ਕਿ ਜੋ ਵਿਦੇਸ਼ ਵਿੱਚ ਬੈਠਾ ਗੈਂਗਸਟਰ ਸਤਨਾਮ ਸੱਤਾ ਹੈ, ਉਸ ਦਾ ਇਹ ਚਚੇਰਾ ਭਰਾ ਸੀ ਸੁਖਵਿੰਦਰ, ਜੋ ਮਾਰਿਆ ਗਿਆ ਹੈ ਅਤੇ ਇਹ ਫਿਰੌਤੀਆਂ ਲੈਣ ਦਾ ਕੰਮ ਕਰਦਾ ਸੀ। ਇਸ ਤੋਂ ਇਲਾਵਾ ਇਸ ਦੇ ਖਿਲਾਫ ਕਈ ਹੋਰ ਤਰ੍ਹਾਂ ਦੀਆਂ ਸੰਗੀਨ ਧਾਰਾਵਾਂ ਤਹਿਤ ਮਾਮਲੇ ਦਰਜ ਕੀਤੇ ਗਏ ਸੀ ਅਤੇ ਲਗਾਤਾਰ ਇਹ ਫਿਰੌਤੀਆਂ ਜਾਂ ਲੋਕਾਂ ਨੂੰ ਡਰਾਉਣ ਧਮਕਾਉਣ ਦੇ ਕੰਮ ਕਰਦਾ ਸੀ ਅਤੇ ਉਸੇ ਦੇ ਤਹਿਤ ਹੀ ਇਹ ਇੱਕ ਦੁਕਾਨਦਾਰ ਮਾਲਕ ਨੂੰ ਧਮਕਾਉਣ ਗਿਆ ਸੀ ਅਤੇ ਹੋ ਸਕਦਾ ਹੈ ਕਿ ਉਸੇ ਦੌਰਾਨ ਦੋਵਾਂ ਵਿਚਾਲੇ ਕੋਈ ਵਿਵਾਦ ਹੋਇਆ ਹੋਵੇ ਤੇ ਦੋਵੇਂ ਪਾਸਿਓਂ ਗੋਲੀਆਂ ਚੱਲੀਆਂ ਹੋਣ ਅਤੇ ਇਸੇ ਦੌਰਾਨ ਸੁਖਵਿੰਦਰ ਦੇ ਕੋਈ ਗੋਲੀ ਲੱਗੀ ਹੋਵੇ ਅਤੇ ਉਸ ਦੀ ਉਸ ਨਾਲ ਮੌਤ ਹੋ ਗਈ। ਜਿਸ ਜਗ੍ਹਾ ਤੇ ਕਤਲ ਹੋਇਆ, ਉੱਥੇ ਸੀਸੀਟੀਵੀ ਕੈਮਰਾ ਵੀ ਲੱਗੇ ਹੋਏ ਨੇ, ਉਸ ਨੂੰ ਵੀ ਖੰਗਾਲਿਆ ਜਾ ਰਿਹਾ ਹੈ ਤਾਂ ਕਿ ਪਤਾ ਲੱਗ ਸਕੇ ਕਿ ਅਸਲ ਵਿੱਚ ਸਾਰੀ ਕਾਰਵਾਈ ਕੀ ਹੋਈ ਹੈ। ਦੇਰ ਸ਼ਾਮ ਕੱਲ੍ਹ ਦੀ ਇਹ ਘਟਨਾ ਹੈ, ਪਰ ਹੁਣ ਤੱਕ ਉਸ ਸਟੋਰ ਜਿਸ ਦੇ ਬਾਹਰ ਗੋਲੀਆਂ ਚੱਲੀਆਂ ਨੇ, ਉਸ ਦੇ ਮਾਲਕ ਦਾ ਬਿਆਨ ਵੀ ਕੋਈ ਸਾਹਮਣੇ ਨਹੀਂ ਆਇਆ। ਫਿਲਹਾਲ ਪੁਲਿਸ ਇਸ ਮਾਮਲੇ 'ਚ ਕੀ ਪੱਖ ਰੱਖਦੀ ਹੈ, ਉਹ ਵੀ ਦਿਨ ਚੜ੍ਹਦਿਆਂ ਤੱਕ ਗੱਲ ਸਾਫ਼ ਹੋ ਸਕਦੀ ਹੈ। ਨੌਸ਼ਹਿਰਾ ਪੰਨੂਆਂ ਤੋਂ ਦਾਨਿਸ਼ ਗੁਪਤਾ ਅਤੇ ਭਗਤ ਸਿੰਘ ਦੀ ਰਿਪੋਰਟ, on air.
ਭਾਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਤੁਹਾਡੇ ਬੇਟੇ ਦਾ?
ਮੈਂ ਬਸ ਸੁਖਵਿੰਦਰ ਸਿੰਘ ਆ ਜੀ।
ਇਹ ਕੀ ਗੱਲਬਾਤ ਹੋਈ ਹੈ?
ਮੈਂ ਬੱਸ ਚਲਾਉਣਾ ਜੀ। ਮੈਂ ਤੇ ਦਿਹਾੜੀਆਂ ਕਰ ਕਰਕੇ ਆਪਦਾ ਪੁੱਤ ਪਾਲਿਆ, ਮੇਰਾ ਪੁੱਤ ਮਾਰ ਛੱਡਿਆ। ਉਹ ਮੇਰਾ ਪੁੱਤ ਮਾਰ ਛੱਡਿਆ ਕੰਜਰਾਂ ਨੇ। ਇਹ ਪੰਜਾਬੇ ਗਏ ਨੇ ਮੇਰਾ ਪੁੱਤ ਮਾਰਿਆ ਵਾ।
ਇਹ ਮਾਰੀਆਂ ਗੋਲੀਆਂ ਮਾਰੀਆਂ?
ਇਹ ਨੌਸ਼ਹਿਰੇ ਵਾਲੇ ਪੰਜਾਬੇ ਗਏ ਆ, ਉਹਨਾਂ ਮੇਰਾ ਪੁੱਤ ਮਾਰਿਆ। ਆਏ ਓਏ, ਮੇਰਾ ਪੁੱਤ ਮਾਰਤਾ ਓਏ ਗੋਲੀਆਂ ਮਾਰ ਮਾਰ ਕੇ ਓਏ।
ਤੁਸੀਂ ਡਰਾਈਵਰ ਜੀ?
ਆ ਮੈਂ ਡਰਾਈਵਰ ਆ, ਮੈਂ ਤੇ ਬੱਸ ਚਲਾਉਣ ਜਾਣ ਡਿਆ। ਮੈਨੂੰ ਤੇ ਉੱਤੇ ਪਤਾ ਲੱਗਾ ਜਾ ਕੇ, ਮੈਂ ਤੇ ਉੱਤੋਂ ਫੇਰ ਆਇਆ ਵਾਪਸ। ਉਹ ਮੈਨੂੰ ਤਾਂ ਬੁਖਾਰ ਚੜਿਆ, ਮੈਂ ਤੇ ਦਵਾਈ ਲੈ ਕੇ ਗਿਆ ਆਪਦੀ ਤਿਆਰੀ ਕਰਨ। ਉਹ ਮੇਰਾ ਮੁੰਡਾ ਮਾਰਤਾ ਕੰਜਰਾਂ ਨੇ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਕਰਨਵੀਰ ਸਿੰਘ।
ਅੱਜ ਜਿਹੜੇ ਬੱਚਾ ਵਾ ਜਿਹਨੂੰ ਗੋਲੀ ਲੱਗੀ, ਉਹਦਾ ਕੀ ਨਾਮ ਆ?
ਇਹਦਾ ਨਾਮ ਗੁਰਪ੍ਰੀਤ ਸਿੰਘ ਔਰ ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ।
ਹਾਂਜੀ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਪਤਾ ਨਹੀਂ ਭਾਜੀ ਕੁਝ ਨਹੀਂ, ਸਾਨੂੰ ਤਾਂ ਫੋਨ ਹੀ ਆਇਆ ਕਿ ਇਹਦੇ ਝਗੜਾ ਹੋਇਆ ਕੋਈ ਬਾਈਪਾਸ ਤੇ ਨੌਸ਼ਹਿਰਾ ਪੰਨੂਆਂ ਦੇ। ਅਸੀਂ ਜਾ ਕੇ ਵੇਖਿਆ ਤੇ ਕੋਈ ਆਂਦੇ ਗੋਲੀਆਂ ਮਾਰ ਕੇ ਚਲੇ ਗਏ ਨੂੰ।
ਇਹਨਾਂ ਨੂੰ ਗੋਲੀ ਮਾਰ ਗਈ ਹੈ?
ਹਾਂਜੀ।
ਕਿੱਥੇ ਲੱਗੀ ਗੋਲੀ, ਪਤਾ ਕੁਝ?
ਗੋਲੀਆਂ ਵੇਖਣ ਡਏ ਆਂਗੇ, ਪਤਾ ਨਹੀਂ ਲੱਗਣ ਡਿਆ ਕਿੱਥੇ ਲੱਗੀ ਹੈਗੀ। ਇੱਕ ਦਾਗ ਛੋਟਾ ਜਿਹਾ ਪਿੱਠ ਤੇ, ਕੋਈ ਜ਼ਿਆਦਾ ਜਾਂ ਤੇ ਪਤਾ ਨਹੀਂ ਲੱਗਦਾ ਜੀ ਕਿੱਥੇ ਲੱਗੀ ਗੋਲੀ। ਹਾਂਜੀ।
ਤੇ ਕੋਈ ਮੌਕੇ ਪੁਲਿਸ ਪਹੁੰਚ ਗਈ?
ਮੌਕੇ ਤੇ ਬਾਅਦ ਚ ਪਹੁੰਚੀ ਹੈ ਪੁਲਿਸ। ਦੀ ਜਿਹੜੀ ਬੋਡੀ ਆ ਗਈ ਉਹ ਖੇਤਾਂ 'ਚ ਪਈ ਜਾਂਦੇ। ਬਾਈਪਾਸ ਤੇ ਗੋਲੀ ਚੱਲੀ ਆ, ਪਰ ਇਹ ਖੇਤਾਂ ਦੇ ਵਿੱਚ ਕਿੱਲਾ ਡੇਢ ਕਿੱਲਾ ਕਿਵੇਂ ਚਲੇ ਗਿਆ? ਜੇ ਬਾਈਪਾਸ ਤੇ ਗੋਲੀ ਚੱਲੀ ਹੋਵੇ, ਉੱਥੇ ਦੀ ਡੈੱਡ ਬੋਡੀ ਚਾਹੀਦੀ, ਉੱਥੇ ਇਹਨੂੰ ਕੋਈ ਖੂਨ ਡੁੱਲਣਾ ਚਾਹੀਦਾ ਹੈਗਾ। ਇਹ ਰੋਡ ਤੋਂ ਇੱਕ ਕਿੱਲਾ ਹਟਵਾ ਖੇਤਾਂ ਦੇ ਵਿੱਚ ਪਈ ਇਹਦੀ ਬੋਡੀ ਜਾ ਕੇ ਜਦੋਂ ਆਇਡੈਂਟੀਫਾਈ ਕੀਤੀ ਹੈ।
ਕੀ ਤੁਹਾਨੂੰ ਲੱਗਦਾ?
ਸਾਨੂੰ ਤੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਇਹਦੇ ਕਬੱਡੀ ਖਿਡਾਰੀ, ਇੱਕ ਮਹੀਨਾ ਪਹਿਲਾਂ ਦਾ ਵਿਆਹ ਕੀਤਾ ਸੀਗਾ, ਕੱਲਾ ਕੱਲਾ ਪੁੱਤ ਸੀਗਾ ਸਾਡਾ। ਬਹੁਤ ਮਾੜਾ ਆ।
ਇਹ ਕਬੱਡੀ ਦਾ ਕਬੱਡੀ ਦਾ ਖਿਡਾਰੀ ਹੈ?
ਹਾਂਜੀ, ਇਹ ਕਬੱਡੀ ਖੇਡਦਾ ਹੈਗਾ ਜੀ।
ਵਿਆਹ ਹੋਏ ਨੂੰ ਕਿੰਨਾ ਚਿਰ ਹੋਇਆ?
ਵਿਆਹ ਨੂੰ ਡੇਢ ਮਹੀਨਾ ਆਇਆ ਜੀ।
ਕੀ ਮੰਗ ਕਰਦੇ ਜੀ?
ਮੰਗ ਤੇ ਇਹੋ ਕਰਦੇ ਆ ਵੀ ਜੋ ਵੀ ਦੋਸ਼ੀ ਆ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।